ਅੱਜ ਅੱਜ ਮੈਡੀਕਲ ਸਟੋਰ ਆਪਣੇ ਤੇ ਮੇਰਾ ਵੀਰ ਆਇਆ ਗੁਰਭਗਤ ਸਿੰਘ, ਜੋ ਆਪਣੀ ਕਲਾ ਦੇ ਨਾਲ ਜਿਹੜਾ ਆਪਣੇ ਪਰਿਵਾਰ ਦਾ ਵਿਚਾਰਾ ਪੇਟ ਪਾਲਦਾ ਹੈ। ਰੋਜ਼ਾਨਾ ਹੀ ਕਹਿੰਦਾ ਵੀ ਮੈਂ ਘਰੋਂ ਸਵੇਰੇ ਜਾਂਦਾ ਹੈ ਤੇ ਸ਼ਾਮ ਨੂੰ ਜਿੰਨੇ ਵੀ ਤਿਲ ਫੁੱਲ, ਕੋਈ ਦਸ, ਕੋਈ ਪੰਜ, ਕੋਈ ਵੀਹ, ਇਹਨੂੰ ਜਿੰਨੇ ਵੀ ਵਿਚਾਰੇ ਕੋਲ ਪੈਸੇ ਹੁੰਦੇ ਆ, ਉਹ ਜਾ ਕੇ ਤੇ ਆਪਣੇ ਪਰਿਵਾਰ ਦਾ ਔਰ ਆਪਣਾ ਪੇਟ ਪਾਲਦਾ ਹੈ। ਬਾਕੀ ਆਪਾਂ ਇਹਨਾਂ ਨੂੰ ਪਰਿਵਾਰ ਬਾਰੇ ਔਰ ਇਹਨਾਂ ਦੀ ਜਾਣਕਾਰੀ ਲੈਂਦੇ ਆ। ਤੇ ਹਾਂਜੀ, ਕੀ ਆ, ਕੀ ਨਾਮ ਹੀ ਆਪਣਾ?
ਹਾਂਜੀ, ਮੇਰਾ ਨਾਮ ਗੁਰਭਗਤ ਸਿੰਘ ਹੈ ਤੇ ਪਿੰਡ ਦਾਲਮ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਹੈ।
ਅੱਛਾ, ਪਿੰਡ ਕਿਹੜਾ? ਅੱਛਾ।
ਅਤੇ ਮੈਂ ਇਸ ਤਰ੍ਹਾਂ ਹੀ ਹਰ ਇੱਕ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜਾ ਕੇ ਜਿੰਨੀ ਕੁ ਪਰਮਾਤਮਾ ਨੇ ਮੈਨੂੰ ਕਲਾ ਬਖਸ਼ੀ ਹੋਈ ਹੈ, ਉਸ ਕਲਾ ਦੇ ਜ਼ਰੀਏ ਚੁਟਕਲੇ ਪੇਸ਼ ਕਰਦਾ ਵਾਂ।
ਹੂੰ ਹੂੰ
ਕੁਝ ਛੋਟੀ ਸੋਚ, ਵੱਡੀ ਸੋਚ ਉੱਪਰ ਭਾਸ਼ਣ ਦਿੰਦਾ ਵਾਂ, ਨਸ਼ਿਆਂ ਪ੍ਰਤੀ ਵੀ ਭਾਸ਼ਣ ਦੇ ਲੈਂਦਾ ਵਾਂ, ਨੌਜਵਾਨ ਪੀੜ੍ਹੀ ਨੂੰ ਜਾਗਰੂਕ ਕਰਦਾ ਵਾਂ ਵੀ ਆਪਾਂ ਕੋਈ ਨਵੀਂ ਸਿੱਖਿਆ, ਕੋਈ ਨਵੀਂ ਸੇਧ ਲੈ ਸਕੀਏ, ਕਿਉਂਕਿ ਸਾਰੀ ਜ਼ਿੰਦਗੀ ਦੇ ਵਿੱਚ ਸਿੱਖਣਾ ਹੀ ਹੁੰਦਾ ਵਾ।
ਹੂੰ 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 ਹੂੰ
ਅਤੇ ਤਾਂ ਕਰਕੇ ਮੈਂ ਕਲਾ ਦਾ ਪ੍ਰਦਰਸ਼ਨ ਕਰਕੇ ਅਤੇ ਉਹ ਜੋ ਮਿਹਨਤਾਨਾ ਮਿਲਦਾ ਵਾ, ਉਹਦਾ ਘਰ ਦਾ ਗੁਜ਼ਾਰਾ ਕਰ ਲਈਦਾ।
ਇੱਕ ਅਹ, ਪਿਤਾ ਔਰ ਮਾਤਾ ਹੈਗਾ ਜੀ?
ਹਾਂਜੀ, ਪਿਤਾ ਮਾਤਾ ਹੈ ਆ, ਉਹ ਵੀ ਪਿਤਾ ਜੀ ਮੇਰੇ ਛੋਟੀ ਹਾਈਟ ਦੇ ਸੀ, ਸਾਢੇ ਕੁ ਸਾਢੇ ਕੁ ਤਿੰਨ ਫੁੱਟ ਦੀ ਹਾਈਟ ਸੀ।
ਕਿੰਨੀ ਹਾਈਟ ਉਹਨਾਂ ਦੀ? ਭਰਾ ਕਿੰਨੇ ਤੁਸੀਂ?
ਅਸੀਂ ਭਰਾ ਤਿੰਨ ਭਰਾ ਵਾਂ, ਇੱਕ ਭੈਣ ਆ।
ਅੱਛਾ, ਉਹਨਾਂ ਦੀ ਹਾਈਟ ਕਿੰਨੀ ਹੈ?
ਉਹਨਾਂ ਤਿੰਨਾਂ ਭਰਾਵਾਂ ਦੇ ਵਿੱਚੋਂ ਸਭ ਤੋਂ ਛੋਟੀ ਹਾਈਟ ਮੇਰੀ ਆ, ਤਿੰਨ ਫੁੱਟ ਦੋ ਇੰਚ, ਅਤੇ ਜਿਹੜਾ ਮੇਰੇ ਤੋਂ ਆ ਉਹ ਸਵਾ ਤਿੰਨ ਫੁੱਟ ਆ, ਅਤੇ ਜਿਹੜਾ ਸਾਰਿਆਂ ਤੋਂ ਛੋਟਾ ਉਹਦੀ ਪੌਣੇ ਚਾਰ ਫੁੱਟ ਆ।
ਹੂੰ
ਅਤੇ ਭੈਣ ਦੀ ਹਾਈਟ ਵੀ ਠੀਕ ਹੈ, ਲੰਬੀ ਹੈ, ਅਤੇ ਮਾਤਾ ਜੀ ਦੀ ਵੀ ਹਾਈਟ ਲੰਬੀ ਹੈ।
ਤੇ ਉਹਨਾਂ ਦੀ ਮੈਰਿਜ ਹੋਈ ਹੈ?
ਹਾਂਜੀ, ਉਹਨਾਂ ਦੀ ਮੈਰਿਜ ਹੋਈ ਹੈ।
ਤੇ ਜਿਹੜੀ ਉਹਨਾਂ ਦੀ ਵਾਈਫ, ਉਹਨਾਂ ਦਾ ਕਿੱਡਾ ਕੱਦ ਹੈ?
ਹਾਂਜੀ, ਇੱਕ ਦੀ ਵਾਈਫ ਪੂਰੀ ਵੀ ਲੰਬੀ ਹਾਈਟ ਵਾਲੀ ਹੈ, ਇੱਕ ਦੇ ਜਿੰਨਾ ਵੀ ਪੌਣੇ ਚਾਰ ਫੁੱਟ ਦੀ ਹਾਈਟ ਦੇ ਸੀ, ਉਹਨੇ ਕੁ ਉਹਨਾਂ ਦੀ ਹਾਈਟ ਦੇ ਮੁਤਾਬਕ ਸੀ ਵਾਈਫ।
ਅੱਛਾ, ਤੁਸੀਂ ਮਤਲਬ ਸਵੇਰੇ ਕਿੰਨੇ ਕੁ ਵਜੇ ਘਰੋਂ ਨਿਕਲਦੇ ਹੋ?
ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇਸ ਤਰ੍ਹਾਂ?
ਮੈਂ ਆਪਣੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਅੰਮ੍ਰਿਤਸਰ, ਤਰਨਤਾਰਨ, ਜਿਸ ਤਰ੍ਹਾਂ ਆਪਣੇ ਮੋਗਾ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਜਲੰਧਰ ਹੋ ਗਿਆ, ਲੁਧਿਆਣਾ ਹੋ ਗਿਆ, ਇਸ ਤਰ੍ਹਾਂ ਸਾਰੇ ਵੱਖ ਵੱਖ ਸ਼ਹਿਰਾਂ ਵਿੱਚ ਜਾ ਚੁੱਕਾ ਵਾਂ ਅਤੇ ਆਪਣੀ ਕਲਾ ਦਾ ਪ੍ਰਦਰਸ਼ਨ ਕਰਦੇ ਹੋਏ ਜਿਸ ਤਰ੍ਹਾਂ ਜੋ ਵੀ ਪਰਮਾਤਮਾ ਨੇ ਮੈਨੂੰ ਗੁਣ ਦਿੱਤੇ ਹੋਏ ਆ, ਉਸ ਗੁਣ ਦੇ ਸਦਕਾ ਅਤੇ ਮਨੋਰੰਜਨ ਕਰਕੇ ਅਤੇ ਇੱਕ ਇਹ ਮਿਹਨਤ ਹੀ ਆ। ਵੇਖੋ ਜੀ, ਵੱਡੇ ਵੱਡੇ ਕਲਾਕਾਰ ਵੀ ਉਹ ਵੀ ਇੱਕ ਚੁਟਕਲੇ ਪੇਸ਼ ਕਰਦੇ ਆ ਜਾਂ ਸਿੰਗਿੰਗ ਕਰਦੇ ਆ, ਉਹ ਵੀ ਆਪਣਾ ਮਿਹਨਤਾਨਾ ਲੈਂਦੇ ਆ।
ਹੂੰ
ਉਹ ਚਲੋ ਵੱਡੀਆਂ ਪੇਮੈਂਟਾਂ ਲੈਂਦੇ ਆ, ਮੈਂ ਤਾਂ ਚਲੋ ਜੋ ਵੀ ਕੋਈ ਆਪਣੀ ਇੱਛਾ ਨਾਲ ਦੇ ਦਿੰਦਾ ਵਾ।
ਉਮਰ ਕਿੰਨੀ ਤੁਹਾਡੀ?
ਮੇਰੀ ਉਮਰ ਇਕਿਆਸੀ ਦਾ ਜਨਮ ਆ, ਪੰਤਾਲੀ ਸਾਲ ਦੇ ਕਰੀਬ ਉਮਰ ਹੋ ਗਈ ਹੈ।
ਕੋਈ ਮੇਲਿਆਂ ਦੇ ਵਿੱਚ ਜਾਣ ਦਾ ਵੀ ਤੁਹਾਨੂੰ ਕੋਈ ਮਿਲਿਆ ਮੌਕਾ?
ਹਾਂਜੀ, ਮੈਂ ਪਹਿਲਾਂ ਇੱਕ ਕਲਚਰ ਗਰੁੱਪ ਨਾਲ ਜੁੜਿਆ ਸੀ ਅੰਮ੍ਰਿਤਸਰ ਤੋਂ, ਪੰਜਾਬੀ ਸੂਰਮੇ ਬਹੁਤ ਮਸ਼ਹੂਰ ਸੀ।
ਹੂੰ ਹੂੰ
ਉਸ ਗਰੁੱਪ ਨਾਲ ਜਾਂਦਾ ਰਿਹਾ ਸੀ, ਮੈਂ ਆਈਟਮਾਂ ਲਾਉਂਦਾ ਹੁੰਦਾ ਸੀ, ਕੱਲ੍ਹ ਦਾ ਜਵਾਕ ਜਾਂ ਆਪਣੇ ਜਿਸ ਤਰ੍ਹਾਂ ਹੋ ਗਿਆ, ਹੋਰ ਵੀ ਆਈਟਮਾਂ ਹੁੰਦੀਆਂ ਹਾਸੇ ਮਜ਼ਾਕ ਵਾਲੀਆਂ, ਗਾਣੇ ਜਿਸ ਤਰ੍ਹਾਂ ਗੀਤ ਮਜ਼ਾਕ ਵਾਲੇ ਹੁੰਦੇ, ਉਹ 'ਤੇ ਐਕਟਿੰਗ ਕਰ ਲੈਣੀ।
ਹੂੰ। ਹੂੰ।
ਅਤੇ ਉੱਥੇ ਵੀ ਇੱਕ ਘਟਨਾ ਘਟ ਗਈ ਸੀ ਗਰੁੱਪ ਦੇ ਵਿੱਚ ਵੀ ਇਸ ਤਰ੍ਹਾਂ ਵੀ ਵੀਰ ਜਿਹੜੇ ਸੀ ਸ਼ਰਾਬੀ ਵੀਰ, ਉਹਨਾਂ ਪੈਗ ਲਾਏ ਹੋਏ ਸੀ।
ਹੂੰ।
ਚਲੋ ਉਹਨਾਂ ਨੇ ਆਪਣਾ ਇੰਜੋਇਮੈਂਟ ਕੀਤਾ ਸੀ ਅਤੇ ਉਹ ਫਿਰ ਉਹਨਾਂ ਨੇ ਕਿਹਾ ਸੀ ਇਹਦੇ ਨਾਲ ਭੰਗੜਾ ਪਾਉਣਾ।
ਹੂੰ।
ਮੈਂ ਕਿਹਾ ਮੈਂ ਜ਼ਿਆਦਾਤਰ ਤਾਂ ਭੰਗੜਾ ਪਾਉਂਦਾ ਨਹੀਂ, ਮੈਂ ਤਾਂ ਚੁਟਕਲੇ ਅਤੇ ਜਾਂ ਆਪਣੇ ਕਮੇਡੀਆਂ ਹੀ ਕਰਦਾ ਵਾਂ।
ਹੂੰ।
ਅਤੇ ਕਿਉਂਕਿ ਜ਼ਿਆਦਾ ਸਟੇਜ 'ਤੇ ਫਿਰ ਸਾਰੇ ਵੀ ਜ਼ਿਆਦਾ ਸ਼ੋਰ ਸ਼ਰਾਬਾ ਹੋ ਜਾਂਦਾ, ਫਿਰ ਮੇਰੇ ਲਈ ਚੰਗਾ ਨਹੀਂ ਆ।
ਕਿੰਨਾ ਕਿੰਨਾ ਚਿਰ ਤੁਸੀਂ ਜਿਹੜੇ ਗਰੁੱਪ 'ਚ ਕੰਮ ਕੀਤਾ ਇਹ ਲਗਾਤਾਰ?
ਗਰੁੱਪ ਦੇ ਵਿੱਚ ਮੈਂ ਕਾਫੀ ਪਹਿਲਾਂ ਦੂਰਦਰਸ਼ਨ ਜਲੰਧਰ ਚਲਾ ਗਿਆ ਸੀ। ਉੱਥੇ ਹਾਂਜੀ, ਲਿਸ਼ਕਾਰਾ ਪ੍ਰੋਗਰਾਮ ਦੇ ਵਿੱਚ ਮੇਰੀ ਇੱਕ ਸਕਿੱਟ ਆਈ ਸੀ।
ਅੱਛਾ, ਦੂਰਦਰਸ਼ਨ ਜਲੰਧਰ ਵਿੱਚ ਕੰਮ ਕੀਤਾ ਤੁਸੀਂ? ਅੱਛਾ।
ਇਸ ਤਰ੍ਹਾਂ ਇੱਕ ਨੌਜਵਾਨ ਵੀਰ ਨੇ ਸਵਾਲ ਕੀਤਾ, ਕਹਿੰਦਾ ਜਿਹੜਾ ਕੰਮ ਮੈਂ ਕਰ ਸਕਦਾ ਤੂੰ ਕਰ ਸਕਦਾ?
ਹੂੰ।
ਮੈਂ ਅੱਗੋਂ ਕਿਹਾ ਉਹ ਕਿਹੜਾ? ਉਹ ਮੈਨੂੰ ਚੱਕ ਲੈਂਦਾ, ਕਹਿੰਦਾ ਹੁਣ ਮੈਂ ਤੈਨੂੰ ਚੱਕ ਕੇ ਵਿਖਾਇਆ ਨਾ, ਹੁਣ ਤੂੰ ਮੈਨੂੰ ਚੱਕ ਕੇ ਵਿਖਾ।
ਹੂੰ। ਹੂੰ।
ਮੈਂ ਅੱਗੋਂ ਕਿਹਾ ਜੋ ਮੈਂ ਕਰ ਸਕਦਾ ਤੂੰ ਨਹੀਂ ਕਰ ਸਕੇਂਗਾ।
ਹੂੰ।
ਉਹ ਵਿਚਾਰਾ ਸੋਚੀ ਪੈ ਗਿਆ ਵੀ ਹੁਣ ਕਰੇਗਾ ਕੀ।
ਹੂੰ।
ਮੈਂ ਖੜਾ ਖਲੋਤਾ ਹੀ ਉਹਦੀਆਂ ਲੱਤਾਂ ਦੇ ਵਿੱਚੋਂ ਦੀ ਨਿਕਲ ਗਿਆ।
ਹੂੰ।
ਮੈਂ ਹੁਣ ਤੂੰ ਮੇਰੀਆਂ ਲੱਤਾਂ ਦੇ ਵਿੱਚੋਂ ਦੀ ਨਿਕਲ ਕੇ ਵਿਖਾ।
ਅੱਛਾ।
ਇਸ ਤਰ੍ਹਾਂ ਉਹ ਪਹਿਲੀ ਸਕਿੱਟ ਜਿਹੜੀ ਸੀ ਮੇਰੀ ਦੂਰਦਰਸ਼ਨ 'ਤੇ ਆਈ ਸੀ।
ਅੱਛਾ, ਉਹ ਤੋਂ ਉਹ ਤੋਂ ਬਾਅਦ ਵੀ ਕੋਈ ਮੌਕਾ ਮਿਲਿਆ ਤੁਹਾਨੂੰ ਦੂਰਦਰਸ਼ਨ ਜਾਣ ਦਾ?
ਹਾਂਜੀ, ਦੋ ਤਿੰਨ ਵਾਰ ਮੌਕਾ ਮਿਲਿਆ ਸੀ। ਜ਼ਿਆਦਾ ਮੌਕਾ ਨਹੀਂ ਦਿੰਦੇ ਉਹ ਨਵੇਂ ਕਲਾਕਾਰਾਂ ਨੂੰ ਬਾਰ ਬਾਰ, ਵੀ ਜਿਹੜੇ ਪੁਰਾਣੇ ਕਲਾਕਾਰ ਹੋ ਜਾਣ ਫਿਰ ਉਹਨਾਂ ਨੂੰ ਘੱਟ ਦਿੰਦੇ, ਨਵਿਆਂ ਨੂੰ ਜ਼ਿਆਦਾ ਦਿੰਦੇ।
ਹੁਣ ਵੀ ਕੋਈ ਗਰੁੱਪਾਂ ਗਰੁੱਪਾਂ 'ਚ ਤੁਸੀਂ ਮਤਲਬ ਤੁਹਾਨੂੰ ਜਾਂਦੇ ਹੋ ਕਿ ਜਾਂ ਜਿੱਦਾਂ ਵਿਆਹਾਂ ਦੇ ਵਿੱਚ ਗਰੁੱਪ ਆਉਂਦੇ ਆ?
ਨਹੀਂ, ਹੁਣ ਨਹੀਂ ਮੈਂ ਜਾਂਦਾ ਜੀ। ਹੁਣ ਜ਼ਿਆਦਾਤਰ ਇਸ ਤਰ੍ਹਾਂ ਹੀ ਮੈਂ ਹਰ ਇੱਕ ਜਗ੍ਹਾ ਦੇ ਉੱਤੇ ਜਾ ਕੇ ਜਿਸ ਤਰ੍ਹਾਂ ਛੋਟੀ ਸੋਚ ਵੱਡੀ ਸੋਚ ਦਾ ਭਾਸ਼ਣ ਜਾਂ ਚੁਟਕਲੇ ਪੇਸ਼ ਕਰ ਲੈਣੇ, ਉਹਨਾਂ ਤੋਂ ਜੋ ਮਿਹਨਤਾਂ ਨਾਲ ਮਿਲ ਜਾਂਦੀ ਹੈ ਉਹੀ ਮੈਂ ਕਰਕੇ ਗੁਜ਼ਾਰਾ ਕਰਦਾ ਜੀ।
ਤੇ ਕੀ ਸੇਧ ਦੇਣਾ ਚਾਹੁੰਦੇ ਤੁਸੀਂ ਆਪਣੇ ਜਿਹੜਾ ਅੱਜ ਕੱਲ੍ਹ ਨਸ਼ੇ ਕਿੰਨੇ ਵੱਧ ਗਏ ਆ, ਨੌਜਵਾਨ ਨਸ਼ਿਆਂ ਦੀ ਪੀੜ੍ਹੀ ਨਸ਼ਿਆਂ ਤੇ ਡੁੱਬਦੇ ਜਾਂਦਾ ਹੈ। ਪੰਜਾਬ ਸਰਕਾਰ ਨੇ ਵੀ ਨਸ਼ਾ ਵਿਰੁੱਧ ਜਿਹੜਾ ਉਹ ਆਪਦਾ ਉਪਰਾਲਾ ਕਰਨ ਲਈ ਆ, ਪਰ ਤੁਸੀਂ ਵੀ ਕੋਈ ਲੋਕਾਂ ਨੂੰ ਜਿਹੜੇ ਕਲਾ ਦਿਖਾਉਂਦੇ ਹੋ, ਕਲਾ ਦੇ ਵਿੱਚ ਵੀ ਕੋਈ ਨਸ਼ਿਆਂ ਬਾਰੇ ਵੀ ਕੋਈ ਜਾਗਰੂਕ ਕਰਦੇ ਹੋ?
ਹਾਂਜੀ ਹਾਂਜੀ, ਇਹਦੇ ਬਾਰੇ ਜ਼ਰੂਰ। ਮੈਂ ਸਭ ਤੋਂ ਪਹਿਲਾਂ ਆਪਣੀ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗਾ, ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅਹਿਮ ਉਪਰਾਲਾ ਕਰ ਰਹੇ ਆ।
ਹੂੰ।
ਸੋ ਉਹਨਾਂ ਨੇ ਵੀ ਲਹਿਰ ਬਹੁਤ ਵਧੀਆ ਚਲਾਈ ਹੈ ਵੀ ਘਰ ਘਰ ਜਾ ਕੇ ਜਾਂ ਪਿੰਡਾਂ ਦੇ ਵਿੱਚ ਜਾ ਕੇ ਸੁਨੇਹਾ ਲਾ ਰਹੇ ਆ ਵੀ ਆਉਣ ਵਾਲੀ ਜਿਹੜੀ ਪੀੜ੍ਹੀ ਆ ਬਰਬਾਦ ਹੋਣ ਤੋਂ ਬਚੇਗੀ ਅਤੇ ਆਉਣ ਵਾਲਾ ਭਵਿੱਖ ਜਿਹੜਾ ਵਾ ਆਪਣਾ ਪੰਜਾਬ ਦਾ ਫਿਰ ਸੋਹਣਾ ਪੰਜਾਬ ਸਿਰਜਿਆ ਜਾਵੇ।
ਹੂੰ। ਹੂੰ। ਹੂੰ।
ਅਤੇ ਮੈਂ ਇੱਕ ਬੇਨਤੀ ਇਹੀ ਕਰਨੀ ਚਾਹੁੰਦਾ ਵਾਂ ਅੱਜ ਕੱਲ੍ਹ ਦੇ ਪੰਜਾਬ ਦੇ ਨੌਜਵਾਨ ਵੀਰਾਂ ਨੂੰ ਵੀ ਤੁਹਾਡੀਆਂ ਅੱਖਾਂ ਸਾਹਮਣੇ ਵੇਖੋ ਕਿੰਨੀਆਂ ਮੌਤਾਂ ਹੋ ਰਹੀਆਂ ਨਸ਼ੇ ਕਰਕੇ, ਉਹ ਕਿਸ ਤਰ੍ਹਾਂ ਚੋਰੀਆਂ ਕਰਦੇ ਆ ਜਾਂ ਕਿੰਨਾ ਮਾਂ ਬਾਪ ਦੁਖੀ ਪਰੇਸ਼ਾਨ ਹੁੰਦੇ ਆ, ਕਿਵੇਂ ਲੁੱਟਾਂ ਖੋਹਾਂ ਕਰਦੇ ਆ ਅਤੇ ਕਿੰਨੀ ਮੁਸ਼ਕਲ ਦੇ ਨਾਲ ਜਿਹੜੇ ਨਸ਼ੇ ਕਰਨ ਲੱਗ ਜਾਂਦੇ, ਉਹਨਾਂ ਦਾ ਸਰੀਰ ਕਿਹੋ ਜਿਹਾ ਹੋ ਜਾਂਦਾ ਹੈ, ਉਹ ਸਾਡੀਆਂ ਅੱਖਾਂ ਦੇ ਸਾਹਮਣੇ ਹੀ ਆ।
ਹੂੰ। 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 ਹੂੰ।
ਅਤੇ ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਦਊਂਗਾ ਵੀ ਤੁਹਾਡੀਆਂ ਅੱਖਾਂ ਸਾਹਮਣੇ ਇਹ ਕੁਝ ਹੋ ਰਿਹਾ ਅਤੇ ਫਿਰ ਜੇ ਤੁਸੀਂ ਉਹਨਾਂ ਵੱਲ ਵੇਖ ਕੇ ਕਰਨ ਲੱਗ ਜਾਓਗੇ ਤਾਂ ਫਿਰ ਤੁਹਾਨੂੰ ਤੇ ਬਹੁਤ ਇੱਕ ਛੋਟੀ ਸੋਚ ਆ ਤੁਹਾਡੀ।
ਹੂੰ। ਹੂੰ।
ਉਹ ਇੱਕ ਵੱਡੀ ਸੋਚ ਇਹੋ ਹੀ ਆ ਵੀ ਜੇ ਉਹਨਾਂ ਤੋਂ ਅਸੀਂ ਸਿੱਖਿਆ ਲੈ ਲਈਏ ਵੀ ਉਹਨਾਂ ਜੀਵਨ ਬਰਬਾਦ ਕਿਵੇਂ ਹੋਇਆ ਅਤੇ ਅਸੀਂ ਫਿਰ ਕਿਉਂ ਉਹਨਾਂ ਦੇ ਪਿੱਛੇ ਲੱਗ ਜਾਂਦੇ ਹਾਂ ਜਾਂ ਅਸੀਂ ਆਪਣਾ ਜੀਵਨ ਕਿਉਂ ਬਰਬਾਦ ਕਰ ਲੈਂਦੇ ਹਾਂ।
ਹੂੰ। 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 ਤੁਹਾਨੂੰ ਰੋਟੀ ਦੇ ਨਸ਼ੇ ਤੋਂ ਇਲਾਵਾ ਵੀ ਕੋਈ ਚੀਜ਼ ਹੈ ਤੁਹਾਨੂੰ ਜ਼ਿਆਦਾ?
ਨਹੀਂ, ਮੈਂ ਜ਼ਿੰਦਗੀ ਦੇ ਵਿੱਚ ਕਦੇ ਨਸ਼ਾ ਨਹੀਂ ਕੀਤਾ ਯੂਜ, ਨਾ ਕਦੀ ਮੀਟ, ਨਾ ਕੋਈ ਆਂਡਾ, ਕੱਖ ਵੀ ਨਹੀਂ ਮੈਂ ਛੇੜਿਆ ਜੀ।
ਬਸ ਉਸ ਪਰਮਾਤਮਾ ਦਾ ਜ਼ਰੂਰ ਸਿਮਰਨ ਕਰਦਾ ਵਾਂ ਵੀ ਗੁਰਬਾਣੀ ਕਥਾ ਸੁਣੀਦੀ ਆ, ਕਥਾ ਦੇ ਵਿੱਚੋਂ ਵੀ ਕੁਝ ਗੁਣ ਮਿਲ ਜਾਂਦੇ ਆ। ਵੀ ਮੈਨੂੰ ਇੰਨੀ ਕੁ ਸੋਝੀ ਆਈ ਆ ਵੀ ਅਸੀਂ ਪਰਮਾਤਮਾ ਦੀ ਕਿਰਪਾ ਨਾਲ ਮਾਨਸ ਕੀ ਜਾਤ ਸਭੇ ਏਕੈ ਪਹਿਚਾਨਬੋ, ਵੀ ਜਿਹੜੀ ਮਾਨਸ ਜਿਹੜੀ ਆ ਜਾਤ ਇੱਕੋ ਹੀ ਆ, ਪਰਮਾਤਮਾ ਨੇ ਜਿਹੜੀ ਬਣਾਈ ਆ ਉਹਦੀ ਇੱਕੋ ਹੀ ਜਾਤ ਆ, ਬਾਕੀ ਦੁਨੀਆ ਨੇ ਬਣਾਈਆਂ ਹੋਈਆਂ ਜਾਤਾਂ ਨੇ।
ਹੂੰ
ਪਰਮਾਤਮਾ ਦੇ ਘਰੇ ਸਾਡੀ ਸਾਰੀ ਆਤਮਾ ਜਿਹੜੀ ਆ ਉਹ ਇੱਕੋ ਹੀ ਆ। ਵੀ ਜਿਸ ਤਰ੍ਹਾਂ ਸਮੁੰਦਰ ਦੇ ਵਿੱਚ, ਸਾਗਰ ਦੇ ਵਿੱਚ ਕਹਿੰਦੇ ਨਾ ਵੀ ਬੂੰਦਾਂ ਬਾਹਰ ਨਿਕਲ ਜਾਂਦੀਆਂ ਪਾਣੀ ਦੀਆਂ, ਤੇ ਉਹ ਜਿਹੜਾ ਵੀ ਬੂੰਦਾਂ ਫੇਰ ਸਾਗਰ ਦੇ ਵਿੱਚ ਜਾ ਸਮਾਉਂਦੀਆਂ ਨੇ।
ਹੂੰ ਹੂੰ ਹੂੰ
ਇਸ ਤਰ੍ਹਾਂ ਹੀ ਪਰਮਾਤਮਾ ਵਾ ਤੇ ਇਸ ਤਰ੍ਹਾਂ ਹੀ ਅਸੀਂ ਉਹਦੀਆਂ ਬੂੰਦਾਂ ਨੇ, ਤੇ ਜਿੰਨੀਆਂ ਸਾਡੀਆਂ ਆਤਮਾ ਨੇ ਉਹ ਫਿਰ ਉਸ ਪਰਮਾਤਮਾ ਦੇ ਘਰੇ ਜਾ ਸਮਾਉਂਦੀਆਂ ਨੇ।
ਹੂੰ।
ਤੇ ਇਹਦੇ ਵਿੱਚ ਤੇ ਫਿਰ ਜਾਤ ਪਾਤ ਤੇ ਕੋਈ ਧਰਮ ਦਾ ਲੈਣ ਦੇਣ ਨਹੀਂ ਹੈਗਾ, ਜਦੋਂ ਇੱਕੋ ਹੀ ਜੋਤ ਹੈ ਸਾਰਾ ਕੁਝ।
ਤੇ ਕੋਈ ਚੁਟਕਲਾ ਵਗੈਰਾ ਸੁਣਾ ਦਿਓ ਆਪਣੇ ਦਰਸ਼ਕਾਂ ਨੂੰ।
ਹਾਂਜੀ, ਮੈਂ ਅਮਲੀਆਂ ਦੇ ਉੱਤੇ ਇੱਕ ਚੁਟਕਲਾ ਸੁਣਾਉਣਾ ਚਾਹੁੰਦਾ ਵਾਂ। ਇਸ ਤਰ੍ਹਾਂ ਨਾ ਇੱਕ ਵਾਰ ਅਮਲੀ ਘਰੋਂ ਬਾਹਰ ਨਿਕਲ ਤੁਰੇ, ਠੰਡੀ ਠੰਡੀ ਹਵਾ ਚੱਲ ਰਹੀ ਸੀ।
ਹੂੰ
ਥੋੜ੍ਹੀ ਦੂਰੀ ਤੇ ਜਾ ਕੇ ਨਾ ਇੱਕ ਹਵਾ ਨਾਲ ਰੱਸੀ ਹਿਲਦੀ ਨਜ਼ਰ ਆਈ।
ਹੂੰ
ਪਹਿਲਾ ਅਮਲੀ ਕਹਿੰਦਾ, ਯਾਰ ਮੈਨੂੰ ਲੱਗਦਾ ਸੱਪ ਏ।
ਹੂੰ
ਦੂਸਰਾ ਅਮਲੀ ਕਹਿੰਦਾ, ਲੱਗਦਾ ਨਹੀਂ, ਸੱਚੀ ਮੁੱਚੀ ਸੱਪ ਹੀ ਹੈ।
ਹੂੰ
ਕਹਿੰਦਾ, ਯਾਰ ਇਹਦਾ ਮੂੰਹ ਕਿਹੜੇ ਪਾਸੇ ਆ?
ਹੂੰ ਹੂੰ।
ਕਹਿੰਦਾ, ਲੈ ਇੱਧਰ ਵੀ ਨਹੀਂ, ਉੱਧਰ ਵੀ ਨਹੀਂ। ਲੈ ਕਹਿੰਦੇ ਰੱਬ ਦਾ ਚਮਤਕਾਰ ਹੋ ਗਿਆ ਈ। ਕਹਿੰਦੇ ਕੀ ਹੋ ਗਿਆ?
ਅੱਛਾ।
ਕਹਿੰਦੇ ਅੱਜ ਕੱਲ੍ਹ ਦੇ ਸੱਪ ਨਾ ਬਿਨਾਂ ਮੂੰਹ ਤੋਂ ਹੀ ਪੈਦਾ ਹੋਣ ਲੱਗ ਪਏ ਆ। ਮੈਂ ਲਾਸਟ 'ਤੇ ਇਹੀ ਬੇਨਤੀ ਕਰੂੰਗਾ ਵੀ ਪੰਜਾਬੀਓ ਜਾਗੋ, ਨਸ਼ੇ ਤਿਆਗੋ। ਜ਼ਿੰਦਗੀ ਦੇ ਵਿੱਚ ਜੇ ਪਰਮਾਤਮਾ ਨੇ ਤੁਹਾਨੂੰ ਤੰਦਰੁਸਤ ਸਰੀਰ ਦਿੱਤਾ ਵਾ ਤੇ ਇਹਦੇ ਨਾਲ ਹੋਰ ਸਾਨੂੰ ਕੀ ਚਾਹੀਦਾ ਵਾ?
ਹੂੰ ਹੂੰ
ਇੱਕ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਵਾਂ ਵੀ ਅਸੀਂ ਉਹਨਾਂ ਲੋਕਾਂ ਵੱਲ ਵੇਖ ਕੇ ਸਿੱਖੀਏ ਵੀ ਛੋਟੀ ਸੋਚ ਨੂੰ ਬਾਹਰ ਕੱਢ ਦਈਏ।
ਹੂੰ ਹੂੰ
ਤੇ ਉਹ ਲੋਕ ਵੇਖੋ ਦੁਨੀਆ ਦੀ ਧਰਤੀ 'ਤੇ ਰਹਿ ਰਹੇ ਜਿਨ੍ਹਾਂ ਦੀਆਂ ਲੱਤਾਂ ਨਹੀਂ ਹੁੰਦੀਆਂ, ਬਾਹਾਂ ਨਹੀਂ ਹੁੰਦੀਆਂ, ਜਿਹੜੇ ਅੱਖਾਂ ਤੋਂ ਵੇਖ ਨਹੀਂ ਸਕਦੇ, ਕੰਨਾਂ ਤੋਂ ਸੁਣ ਨਹੀਂ ਸਕਦੇ, ਉਹ ਵੀ ਜੀਵਨ ਦੇ ਵਿੱਚ ਕੁਝ ਨਾ ਕੁਝ ਕਰਕੇ ਵਿਖਾਉਂਦੇ ਆ।
ਹੂੰ ਹੂੰ
ਵੇਖੋ ਉਹਨਾਂ ਨੂੰ ਵੀ ਪਰਮਾਤਮਾ ਰੋਜੀ ਰੋਟੀ ਦੇ ਰਿਹਾ ਤੇ ਤੁਹਾਨੂੰ ਤੇ ਤੰਦਰੁਸਤ ਸਰੀਰ ਮਿਲਿਆ, ਤੁਹਾਡੇ ਅੰਗ ਪੈਰ ਸਹੀ ਸਲਾਮਤ ਆ।
ਹੂੰ ਹੂੰ
ਤੇ ਜੇ ਫੇਰ ਵੱਡੀ ਸੋਚ ਰੱਖ ਕੇ ਤੁਸੀਂ ਤੁਰੋਗੇ ਤੇ ਤੁਸੀਂ ਇੱਕ ਦਿਨ ਕਾਮਯਾਬ ਹੋ ਜਾਓਗੇ।
ਹੂੰ
ਜੇ ਛੋਟੀ ਸੋਚ ਰੱਖੋਗੇ ਤੇ ਫਿਰ ਤੇ ਤੁਹਾਡਾ ਕੁਝ ਨਹੀਂ ਬਣਨਾ।
ਹੂੰ। ਤਾਂ ਇਹ ਹੀ ਮੇਰਾ ਵੀਰ ਗੁਰਭਗਤ ਸਿੰਘ, ਜਿਨ੍ਹਾਂ ਨੇ ਨੌਜਵਾਨ ਪੀੜ੍ਹੀ ਨੂੰ, ਪੰਜਾਬ ਸਰਕਾਰ ਦਾ ਵੀ ਮੈਂ ਧੰਨਵਾਦ ਕੀਤਾ ਵੀ ਜਿਹੜਾ ਯੁੱਧ ਨਸ਼ਾ ਵਿਰੁੱਧ, ਜਿਹੜਾ ਯਾਨੀ ਕਿ ਜਿਹੜੇ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਵਿੱਚ ਗੁਲਤਾਨ ਹੁੰਦੀ ਜਾ ਰਹੀ ਹੈ, ਲੁੱਟਾਂ ਖੋਹਾਂ, ਤੇ ਉਹਦੇ ਬਾਰੇ ਇਹਨਾਂ ਨੇ ਤੁਹਾਨੂੰ ਵੇਖੋ, ਇਹ ਇੱਕ ਅਪਾਹਜ ਵਿਚਾਰਾ ਛੋਟੀ ਜਿਹੀ ਹਾਈਟ ਦਾ ਵਾ, ਤਿੰਨ ਇੰਚ ਕਿੰਨਾ ਕੱਦ ਜੀ?
ਤਿੰਨ ਫੁੱਟ ਦੋ ਇੰਚ।
ਤਿੰਨ ਫੁੱਟ ਦੋ ਇੰਚ ਕੱਦ ਆ, ਤੇ ਸਵੇਰੇ ਘਰੋਂ ਚੱਲਦਾ ਹੈ ਤੇ ਪੰਜ ਚਾਰ ਵਜੇ ਘਰੇ ਪਹੁੰਚਦਾ ਛੇ ਵਜੇ, ਤੇ ਆਪਣੀ ਜਿੰਨੇ ਵਿਚਾਰੇ ਕੋਈ ਦਸ, ਕੋਈ ਪੰਜ, ਕੋਈ ਵੀਹ, ਆਪਣੀ ਕਲਾ ਦਾ ਦਿਖਾ ਕੇ ਤੇ ਆਪਣੇ ਪਰਿਵਾਰ ਦਾ ਔਰ ਆਪਣਾ ਪੇਟ ਪਾਲਦਾ ਹੈ। ਤੇ ਇਹ ਵੀ ਅਸੀਂ ਵੀ ਅਪੀਲ ਕਰਦੇ ਹਾਂ ਸਾਰੀ ਨੌਜਵਾਨ ਪੀੜ੍ਹੀ ਨੂੰ ਵੀ ਇਹਨਾਂ ਚੀਜ਼ਾਂ 'ਚ ਕੁਝ ਨਹੀਂ ਪਿਆ, ਆਪਣੀ ਕਿਰਤ ਕਰੋ, ਕਮਾਈ ਕਰੋ ਤੇ ਇਹਨਾਂ ਚੀਜ਼ਾਂ ਤੋਂ ਬਚੋ। ਧੰਨਵਾਦ ਭਾਈ ਸਾਹਿਬ।